ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਸੁਣਾਉਣੇ ਆ ਕਿ ਬਿਕਰਮ ਮਜੀਠੀਆ ਬਿਕਰਮ ਮਜੀਠੀਆ ਬਾਰੇ ਜਿਹੜਾ ਕਿ ਲਗਾਤਾਰ ਖਬਰਾਂ ਜਿਹੜੀਆਂ ਆ ਰਹੀਆਂ ਨੇ ਤੇ ਉਹ ਤੇ ਆਪਾਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਈਏ ਕਿ ਅੱਜ ਲੋਕਾਂ ਨੂੰ ਬੜਾ ਜਿਹੜਾ ਮਜੀਠੀਆ ਦਾ ਦੁੱਖ ਹੋ ਰਿਹਾ, ਉਹਦੀ ਪਾਰਟੀ ਨੂੰ ਤੇ ਕੁਝ ਪੱਤਰਕਾਰਾਂ ਨੂੰ ਤੇ ਕੁਝ ਹੋਰ ਲੋਕਾਂ ਨੂੰ ਉਹਦਾ ਬੜਾ ਮੋਹ ਜਾਗਿਆ ਕਿ ਮਜੀਠੀਆ ਜੀ ਹੁਣ ਦੋ ਹਜ਼ਾਰ ਛੱਬੀ ਤੱਕ ਬਾਹਰ ਨਹੀਂ ਨਿਕਲ ਸਕਦਾ, ਦੋ ਹਜ਼ਾਰ ਸਤਾਈ ਤੱਕ ਉਹ ਅੰਦਰ ਰਹੂਗਾ, ਉਹਦੇ ਉੱਤੇ ਇੰਨੇ ਕੇਸ ਪੈ ਗਏ, ਉਹ 'ਤੇ ਇੰਨੇ ਕੇਸ ਪੈ ਗਏ। ਅੱਜ ਬੜੀ ਚਰਚਾ ਹੋ ਰਹੀ ਆ ਕਿਉਂਕਿ ਉਹ ਧਿਰ ਜਿਹੜੀ ਕਿ ਪੱਤਰਕਾਰਾਂ ਨੂੰ ਰੁਪਈਏ ਵੰਡਦੀ ਆ, ਇੱਕ ਉਹ ਧਿਰ ਜਿਹੜੀ ਕਿ ਕਹਿੰਦੀ ਆ ਕਿ ਅਸੀਂ ਤੁਸੀਂ ਇਸ ਤਰ੍ਹਾਂ ਕਰੋ ਕਿ ਗੱਫੇ ਚੱਕੋ, ਕਿ ਸਰਕਾਰ ਦੇ ਖਿਲਾਫ ਬੋਲੋ, ਕਿ ਤੁਹਾਨੂੰ ਅਸੀਂ ਰੁਪਈਏ ਦਿੰਨੇ ਆ, ਕਿ ਮਜੀਠੀਏ ਨੂੰ ਤੁਸੀਂ ਇੱਕ ਮਸੀਹਾ ਬਣਾਓ ਕਿ ਬਹੁਤ ਵਧੀਆ ਚੰਗਾ ਬੰਦਾ ਸੀ, ਉਹਨੇ ਨਾ ਕੋਈ ਨਸ਼ੇ ਵੇਚੇ ਆ, ਨਾ ਉਹਨੇ ਕੋਈ ਹੋਰ ਮਾੜਾ ਕੰਮ ਕੀਤਾ, ਨਾ ਉਹਨੇ ਗੁੰਡਾਗਰਦੀ ਕੀਤੀ ਆ। ਇਸ ਕਰਕੇ ਅੱਜ ਸਾਰਿਆਂ ਦੇ ਦੁੱਖ ਲੱਗ ਰਿਹਾ ਜਦੋਂ ਮਜੀਠੀਆ ਫੜ ਲਿਆ। ਮੈਂ ਤੁਹਾਨੂੰ ਥੋੜ੍ਹੀ ਇੱਕ ਗੱਲ ਦੱਸ ਦੇਵਾਂ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਫੜਿਆ, ਅੱਜ ਤਿੰਨ ਸਾਲ ਹੋ ਗਏ, ਕੋਈ ਗੱਲ ਕਰਦਾ ਉਹਦੀ ਪੱਤਰਕਾਰ ਆ ਵੀ ਤਿੰਨ ਸਾਲਾਂ ਤੋਂ ਐਨ ਐਸ ਏ ਜਿਹੜੀ ਉਹਦੇ ਉੱਪਰ ਲੱਗ ਰਹੀ ਆ ਤੇ ਉਹਦਾ ਜਿਹੜਾ ਬੁੱਢਾ ਬਜ਼ੁਰਗ ਆ, ਮਾਂ ਪਿਓ ਆ, ਦਰ ਦਰ ਤੇ ਧੱਕੇ ਖਾ ਰਿਹਾ। ਮਾਫ ਕਰਨਾ ਜੇਕਰ ਇਹ ਸ਼ਬਦ ਮੈਨੂੰ ਧੱਕੇ ਖਾਣ ਵਾਲਾ ਜਿਹੜਾ ਵਰਤਿਆ ਗਿਆ, ਜਿਹੜੇ ਕਿ ਥਾਂ ਥਾਂ ਦਰ ਦੀਆਂ ਠੋਕਰਾਂ ਹੀ ਖਾ ਰਹੇ ਆ, ਤੇ ਉਹ ਜਿਹੜੇ ਕਿ ਚਾਲੀ ਇਕਤਾਲੀ ਬੰਦੇ ਹੋਰ ਨੇ ਨਾਲ ਉਹਦੇ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਜਿਹੜੇ ਕਿ ਤਿੰਨ ਸਾਲਾਂ ਤੋਂ ਉਹ ਵੀ ਜੇਲ੍ਹ ਦੇ ਵਿੱਚ ਬੰਦ ਨੇ। ਕੀ ਕਸੂਰ ਆ? ਸਿਰਫ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਨਾਲ ਕਿਉਂ ਤੁਰ ਪਏ, ਇਸ ਗੱਲ ਕਰਕੇ ਉਹਨਾਂ ਨੂੰ ਜਿਹੜਾ ਜੇਲ੍ਹਾਂ ਦੇ ਵਿੱਚ ਡੱਕਿਆ, ਉਹਨਾਂ ਵੱਲ ਕੋਈ ਦੁੱਖ ਨਹੀਂ। ਤੇ ਅੱਜ ਮਜੀਠੀਏ ਬਾਰੇ ਬੜਾ ਦੁੱਖ ਜਾਪਿਆ ਇਹਨਾਂ ਨੂੰ। ਜੇ ਮਜੀਠੀਏ ਉੱਪਰ ਹੁਣ ਪੰਜ ਪਰਚੇ ਹੋ ਗਏ, ਹੁਣ ਤਿੰਨ ਹੋ ਗਏ, ਹੁਣ ਚਾਰ ਹੋ ਗਏ, ਹੁਣ ਛੇ ਹੋ ਗਏ। ਉਹ ਕਹਿੰਦੇ ਹੁੰਦੇ ਆ ਕਿ ਇੱਕ ਹੱਥ ਕਰ ਲਾ ਤੇ ਦੂਜੇ ਹੱਥ ਭਰ ਲਾ। ਸਿਆਣੇ ਦੀ ਕਹਾਵਤ ਆ, ਹੰਕਾਰਿਆ ਸੋ ਮਾਰਿਆ। ਤੇ ਜਿਹਨੇ ਕਹਿੰਦੇ ਨੇ ਚੋਰ ਨੇ ਚਤਰਾਈਆਂ, ਸਾਰਾ ਕੰਮ ਕਰਕੇ ਜਿਹੜਾ ਗੁੰਡਾਗਰਦੀ ਤੁਸੀਂ ਕੀਤੀ ਆ, ਚਿੱਟਾ ਤੁਸੀਂ ਵੇਚਿਆ, ਤੇ ਜਿਹੜਾ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਮੁਕੱਦਮਾ ਦਰਜ ਹੋਇਆ ਚੰਨੀ ਦੀ ਸਰਕਾਰ ਵੇਲੇ, ਉਹ ਪਰਚਾ ਕਿਹੜਾ ਗਾ? ਐਨ ਡੀ ਪੀ ਐਸ ਦਾ ਐਕਟ ਆ ਜਿਹੜਾ, ਉਹਦੇ ਤਹਿਤ ਪਰਚਾ ਦਰਜ ਹੋਇਆ।
ਤੇ ਹੁਣ ਜਿਹੜਾ ਕੱਲ੍ਹ ਜਿਹੜੀ ਪੁੱਛਗਿੱਛ ਕੀਤੀ ਆ ਵਿਜੀਲੈਂਸ ਵੱਲੋਂ, ਜਿਹੜਾ ਐਸਐਸਪੀ ਪਟਿਆਲੇ ਦੇ ਵਰੁਣ ਸ਼ਰਮਾ ਨੇ, ਤੇ ਉਹਨਾਂ ਦੀ ਇੱਕ ਐਸਆਈਟੀ ਬਣੀ ਆ, ਸਿੱਟ ਬਣੀ ਆ, ਉਹਨਾਂ ਵੱਲੋਂ ਦੋ ਢਾਈ ਘੰਟੇ ਪੁੱਛਗਿੱਛ ਕੀਤੀ ਗਈ ਆ। ਤੇ ਉਹ ਪੁੱਛਗਿੱਛ ਦੇ ਵਿੱਚ ਕੀ ਖੁਲਾਸੇ ਹੋਏ ਆ ਕਿ ਗਨੀਵ ਕੌਰ ਮਜੀਠੀਆ ਵੱਲੋਂ ਇੱਕ ਜ਼ਮੀਨ ਖਰੀਦੀ ਗਈ ਆ ਉਹਦੇ ਨਾਮ ਦੇ ਉੱਪਰ, ਆਪਣੇ ਘਰ ਵਾਲੇ ਦੇ ਨਾਮ ਦੇ ਉੱਪਰ ਆ, ਤੇ ਉਹਦਾ ਰਿਕਾਰਡ ਹੀ ਚੋਰੀ ਹੋ ਗਿਆ। ਕਮਾਲ ਦੀ ਗੱਲ ਆ, ਤੁਸੀਂ ਇਹ ਦੇਖੋ ਕਿ ਜ਼ਮੀਨ ਖਰੀਦੀ ਗਈ ਆ ਤੇ ਉਹਦਾ ਰਿਕਾਰਡ ਨਹੀਂ ਮਿਲਿਆ, ਰਿਕਾਰਡ ਹੀ ਪਤਾ ਨਹੀਂ ਕਿੱਧਰ ਲੈ ਗਏ, ਕਿੱਧਰ ਗਬਨ ਕਰਕੇ ਲੈ ਗਏ। ਹੁਣ ਕਹਿੰਦੇ ਆ ਜੀ ਉੱਥੋਂ ਦਾ ਨੰਬਰਦਾਰ ਆ, ਪਟਵਾਰੀ, ਫਲਾਨਾ ਧੌਂਕਾ ਜੀ ਉਹ ਜ਼ਿੰਮੇਵਾਰ ਆ। ਉਹ ਜਿਹਦੀ ਸਰਕਾਰ ਹੋਵੇ, ਜਿਹਦਾ ਤਾਨਾ ਸਾਇਆ ਉਹ ਬੰਦੇ ਚੱਲਦੀ ਹੋਵੇ, ਤੁਸੀਂ ਪਟਵਾਰੀ ਜਾਂ ਬੰਦਾ ਹੋਰ ਕੀ ਕਰ ਲੂ ਉਹਦੇ ਮੂਹਰੇ? ਜਿਹੜਾ ਸਰਕਾਰ ਨੂੰ, ਇੱਕ ਮੁੱਖ ਮੰਤਰੀ ਨੂੰ ਇਹ ਕਹਿੰਦਾ ਸੀ ਮੈਂ ਗਿੱਚੀ ਤੋਂ ਫੜ ਕੇ ਇੰਜ ਕਰ ਦੂੰਗਾ, ਉਹ ਤੁਸੀਂ ਐਂ ਦੇਖੋ ਜਿਹੜਾ ਵੱਡਾ ਐਡਾ ਹੰਕਾਰਿਆ ਹੋਵੇ, ਜਿਹੜਾ ਭਾਈ ਅੰਮ੍ਰਿਤਪਾਲ ਨੂੰ ਕਹਿੰਦਾ ਸੀ ਕਿ ਮੈਂ ਵੀਹ ਦਿਨਾਂ ਦੇ ਵਿੱਚ ਇਹਨੂੰ ਬੰਦਾ ਬਣਾ ਦੂੰਗਾ, ਤੇ ਉਹਦੇ ਮੂਹਰੇ ਪਟਵਾਰੀ ਕਾਨੂੰਗੋ ਜਾਂ ਕੋਈ ਹੋਰ ਨੰਬਰਦਾਰ ਕੀ ਕਰ ਲੂਗਾ? ਅੱਜ ਸਾਰਿਆਂ ਨੂੰ ਇਹ ਦੁੱਖ ਲੱਗਿਆ ਕਿ ਮਜੀਠੀ ਦੇ ਉੱਪਰ ਜਿਹੜਾ ਕਿ ਕੇਸ ਨੇ ਅਖੇ ਲਗਾਤਾਰ ਹੋ ਰਹੇ, ਉਹ ਤਾਂ ਭਾਈ ਹੋਣਗੇ। ਉਹਨੇ ਸਿਮ ਵਰਤਦਾ ਰਿਹਾ ਫਤਿਹਗੜ੍ਹ ਜਿਹੜਾ ਮੁੰਡਾ ਸੀ, ਉਹਦੇ ਨਾਂ ਤੇ ਵੀ ਕੇਸ ਦਰਜ ਹੋਊਗਾ, ਐਨਡੀਪੀਐਸ ਦਾ ਵੀ ਕੇਸ ਦਰਜ ਹੋਊਗਾ, ਆਮਦਨ ਤੋਂ ਵੱਧ ਜਿਹੜਾ ਜਾਇਦਾਦ ਆ ਉਹਦਾ ਵੀ ਕਿਹੜਾ ਕੇਸ ਦਰਜ ਹੋਊਗਾ। ਜਿਹੜਾ ਕਿ ਉੱਥੇ ਜਿਹੜੇ ਗਏ ਸੀ ਆਪਣੇ ਕਰਮਚਾਰੀ, ਉਹਨਾਂ ਦੇ ਨਾਲ ਵਿਵਹਾਰ ਜਿਹੜਾ ਵਿਵਹਾਰ ਕੀਤਾ ਗਏ ਨੇ, ਜੋ ਕੁਛ ਕੀਤਾ ਉਹ ਵੀ ਜਿਹੜਾ ਵਿਘਨ ਪਾਇਆ ਇਹਨੇ, ਉਹ ਵੀ ਜਿਹੜਾ ਪਰਚਾ ਦਰਜ ਹੋਊਗਾ। ਇੱਕ ਪਟਿਆਲੇ ਦੇ ਵਿੱਚ ਪਰਚਾ ਦਰਜ ਹੋਊਗਾ, ਛੇ ਪਰਚੇ ਤਾਂ ਦਰਜ ਹੋਣਗੇ। ਯਾਨੀ ਕਿ ਇਹਦਾ ਪੱਕੀ ਗੱਲ ਆ ਕਿ ਹੁਣ ਮਜੀਠੀਏ ਨੂੰ ਪੱਕੀ ਪੈਰੀ ਹੱਥ ਪਾਇਆਗਾ। ਕਿ ਹੁਣ ਕਹਿੰਦੇ ਆ ਕਿ ਲੋਕ ਕਹਿੰਦੇ ਆ ਜੀ, ਭਗਵੰਤ ਮਾਨ ਕਹਿੰਦਾ ਕਿ ਮੇਰੇ ਕੰਨ ਦੇ ਵਿੱਚ ਲੋਕ ਕਹਿੰਦੇ ਆ, ਬਈ ਕਹਿਣਗੇ ਲੋਕ ਤਾਂ। ਜਿਹੜੇ ਲੋਕ ਸਤਾਏ ਹੋਏ ਨੇ, ਜਿਹੜੇ ਲੋਕ ਗੁੰਡਾਗਰਦੀ ਦੇ ਸਤਾਏ ਹੋਏ ਨੇ, ਜਿਨ੍ਹਾਂ ਲੋਕਾਂ ਦੇ ਘਰਾਂ ਦੇ ਘਰ ਉਜਾੜੇ ਹੋਏ ਨੇ, ਜਿਨ੍ਹਾਂ ਦਾ ਘਰ ਬਰਬਾਦ ਕੀਤਾ, ਭਾਈ ਉਹ ਕਦੋਂ ਕਹੂਗਾ ਕਿ ਉਹਨੂੰ ਬਾਹਰ ਕੱਢ? ਉਹ ਤਾਂ ਕਹੂਗਾ। ਉਹ ਤਾਂ ਹਰ ਇੱਕ ਬੰਦੇ ਨੂੰ ਕਹਿੰਦੇ ਆਪਾਂ ਆਮ ਦੇਖਦੇ ਆ ਪਿੰਡਾਂ ਦੇ ਵਿੱਚ ਕਹਾਵਤ ਆ, ਜੇਕਰ ਕੋਈ ਕਿਸੇ ਨਾਲ ਧੱਕਾ ਕਰਦਾ, ਮਾੜਾ ਕਰਦਾ, ਜੇਕਰ ਉਹਦੇ ਨਾਲ ਹੁੰਦੀ ਆ ਤਾਂ ਲੋਕ ਕਹਿੰਦੇ ਆ ਕਿ ਪਰਮਾਤਮਾ ਨੇ ਚੰਗਾ ਕੀਤਾ। ਤੇ ਅੱਜ ਲੋਕ ਕਹਿੰਦੇ ਆ ਪਈ ਭਾਈ ਮਜੀਠੀਏ ਨੇ ਜਿਹੜੀ ਕਿ ਇਹਨਾਂ ਨੇ ਨਸ਼ਾ ਇਹਨਾਂ ਨੇ ਵੇਚਿਆ, ਬੇਅਦਬੀ ਇਹਨਾਂ ਦੇ ਰਾਜ ਦੇ ਵਿੱਚ ਹੋਈ ਆ, ਤੇ ਅੱਜ ਪੁਸ਼ਤ ਪਨਾਹ ਫਿਰ ਇਹਨਾਂ ਨੇ ਕੀਤੀ ਆ, ਉਹਨਾਂ ਦੀ ਜਿਹੜੇ ਪੋਸਟਰਾਂ ਦੀ ਰਾਖੀ ਇਹਨਾਂ ਨੇ ਕੀਤੀ ਆ। ਤੇ ਫਿਰ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਗਿਆਨੀ ਗੁਰਬਚਨ ਸਿੰਘ ਤੋਂ ਜਿਹੜੀ ਮਾਫੀ ਫਿਰ ਇਹਨਾਂ ਨੇ ਮੰਗਵਾ ਜਿਹੜੀ ਕੀਤੀ ਆ ਉਹਨੂੰ ਡੇਰਾ ਬਲਾਤਕਾਰੀ ਨੂੰ।
ਉਹ ਤਾਂ ਸੀਬੀਆਈ ਦੀ ਕੋਰਟ ਵੱਲੋਂ ਉਹ ਜੱਜ ਸਾਹਿਬ ਦਾ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਇਹਨਾਂ ਨੂੰ ਰਗੜਿਆ ਇਸ ਬਲਾਤਕਾਰੀ ਨੂੰ ਕਾਤਲ ਦੇ ਕੇਸ ਦੇ ਵਿੱਚ ਤੇ ਬਲਾਤਕਾਰ ਦੇ ਕੇਸ ਦੇ ਵਿੱਚ। ਨਹੀਂ ਉਹਨੂੰ ਕਿਹੜਾ ਜੰਮਿਆ ਸੀ ਹੱਥ ਪਾਉਣ ਵਾਲਾ? ਇਹ ਤੇ ਇੱਕ ਸੀਬੀਆਈ ਕੋਰਟ ਆ ਜਿਹਦੇ ਉੱਤੇ ਥੋੜਾ ਜਿਹਾ ਵਿਸ਼ਵਾਸ ਕੀਤਾ ਜਾ ਰਿਹਾ, ਭਰੋਸਾ ਕੀਤਾ ਜਾ ਰਿਹਾ, ਜਿਨ੍ਹਾਂ ਨੇ ਧੱਕੇਸ਼ਾਹੀਆਂ ਕੀਤੀਆਂ ਕਿ ਭਾਈ ਉਹ ਅਦਾਲਤ ਇੱਕ ਸੀਬੀਆਈ ਕੋਰਟ ਆ ਕਿ ਉਹਨੂੰ ਸਲੂਟ ਕਰਨਾ ਬਣਦਾ ਕਿ ਉਹ ਇੱਕ ਸਿੱਖ ਕੌਮ ਨੂੰ ਲਾ ਲਈਏ ਜਾਂ ਆਪਾਂ ਹਰ ਫਿਰਕੇ ਨੂੰ ਲਾ ਲਈਏ ਕਿ ਇੱਕ ਜਿਹੜਾ ਕਿ ਨਿਆਂ ਦਵਾ ਰਹੀ ਆ। ਤੇ ਹੁਣ ਮਜੀਠੀਏ ਵਰਗੇ ਕਹਿੰਦੇ ਜੀ ਕੋਰਟ ਦੇਖੂਗੀ, ਰੱਬ ਦੇਖੂਗਾ। ਅੱਜ ਤੁਹਾਡੇ ਰੱਬ ਵੀ ਚੇਤੇ ਆ ਗਿਆ, ਅੱਜ ਤੁਹਾਡੇ ਕੋਰਟ ਵੀ ਚੇਤੇ ਆ ਗਈਆਂ, ਪਰ ਉਦੋਂ ਰੱਬ ਕਦੇ ਚੇਤੇ ਨਹੀਂ ਆਇਆ ਜਦੋਂ ਜਿਹੜਾ ਤਾਨਾਸ਼ਾਹ ਕੀਤੀ ਆ, ਜਿਨ੍ਹਾਂ ਦੇ ਘਰਾਂ ਦੇ ਘਰ ਉਜਾੜ ਦਿੱਤੇ, ਜਿਨ੍ਹਾਂ ਨੂੰ ਸੱਤ ਇਕਵੰਜਾ ਦੇ ਵਿੱਚ ਦੋ ਦੋ ਢਾਈ ਢਾਈ ਸਾਲ ਜਿਹੜਾ ਕਿ ਜੇਲ੍ਹਾਂ ਦੇ ਵਿੱਚ ਤਾੜਿਆ ਗਿਆ, ਉਦੋਂ ਕੋਈ ਇਹਨਾਂ ਨੂੰ ਦੁੱਖ ਨਹੀਂ ਆਇਆ। ਉਹ ਕਿਸੇ ਦੇ ਮੁੰਡੇ ਨਹੀਂ ਸੀ, ਉਹ ਕਿਸੇ ਦੇ ਜਵਾਕ ਨਹੀਂ ਸੀ। ਜਿਹੜਾ ਸਿੱਖ ਕੌਮ ਦਾ ਨੁਕਸਾਨ ਕੀਤਾ ਉਹ ਕਿਸੇ ਦੇ ਯਾਦ ਨਹੀਂ। ਤੇ ਅੱਜ ਹੱਦ ਹੋ ਗਈ ਆ। ਮਜੀਠੀਆ ਕਹਿੰਦੇ ਜੀ ਚੋਣ ਆ ਹੁਣ, ਆਖੇ ਐ ਨਹੀਂ ਪਤਾ ਕਿ ਉਹਨੂੰ ਜੇਲ੍ਹ ਦੇ ਵਿੱਚ ਲੜਨੀ ਪਊਗੀ। ਲੜ ਲੈ ਜੇਲ੍ਹ ਦੇ ਵਿੱਚੋਂ, ਜੋ ਕੀਤਾ ਹੁਣ ਇਹ ਭੁਗਤਣਾ ਪਊਗਾ। ਹੁਣ ਤੁਸ ਤੁਹਾਨੂੰ ਕਾਹਦਾ ਫਿਕਰ ਪਿਆਗਾ? ਚਲੋ ਜਿਹਦੀ ਪਾਰਟੀ ਆ ਉਹਨੂੰ ਫਿਕਰ ਪੈਂਦਾ। ਕਈ ਕਹਿੰਦੇ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਕਈ ਉਹ ਜਿਹੜਾ ਵਿੱਚ ਆਪਣਾ ਐਮੀ ਰੋਲ ਨਿਭਾਉਂਦੇ ਫਿਰਦੇ ਆ। ਹੁਣ ਗਨੀਵ ਕੌਰ ਮਜੀਠੀਆ, ਉਹਨੇ ਜ਼ਮੀਨ ਲੈਤੀ ਸੀ, ਉਹਦੇ ਨਾਂ ਤੇ ਲੈਤੀ ਸੀ, ਉਹਦਾ ਰਿਕਾਰਡ ਚੋਰੀ ਹੋ ਗਿਆ ਭਾਈ। ਦੱਸੋ ਹੁਣ ਕਿ ਪਹਿਲੀ ਵਾਰ ਹੋਇਆ ਕਿ ਹੁਣ ਰਿਕਾਰਡ ਹੀ ਸਾਰਾ ਜਿਹੜਾ ਚੋਰੀ ਕਰਕੇ ਲੈ ਗਏ, ਪਤਾ ਨਹੀਂ ਕਿੱਥੇ ਜਿਹੜਾ ਰਵਨਿਊ ਰਿਕਾਰਡ ਹੁੰਦਾਗਾ ਉਹ ਗਾਇਬ ਹੋ ਗਿਆਗਾ। ਹੁਣ ਉਹ ਮਹਿਕਮਾ ਤਾਂ ਪੜਤਾਲ ਕਰੂਗਾ, ਪੜਤਾਲ ਐਸਐਸਟੀ ਵੀ ਕਰ ਰਹੀ ਆ, ਪੁੱਛਗਿੱਛ ਕਰ ਰਹੀ ਆ, ਤੇ ਕਿਹਤੋਂ ਕਰਨੀ ਆ ਭਾਈ? ਜਿਹਨੇ ਪਲਾਟ, ਜਿਹਨੇ ਜ਼ਮੀਨ ਲੈਤੀ ਉਹ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਆ, ਤੇ ਜਿੱਥੋਂ ਰਿਕਾਰਡ ਚੋਰੀ ਹੋਇਆ ਉੱਥੋਂ ਵੀ ਕੀਤੀ ਜਾਊਗੀ, ਸਾਰਾ ਕੁਝ ਹੋਊਗਾ। ਪਰ ਤੁਸੀਂ ਜਿਹੜਾ ਕਿ ਇਹ ਗੱਬਰ ਸਿੰਘ ਦੇ ਤੁਸੀਂ ਹੱਕ ਦੇ ਵਿੱਚ ਠੀਕ ਆ ਕਿ ਮੈਂ ਨਹੀਂ ਕਹਿੰਦਾ ਕਿ ਤੁਸੀਂ ਨਾ ਖਲੋ ਖਲੋ, ਪਰ ਮੈਂ ਕਹਿੰਦਾ ਤੁਸੀਂ ਰੱਬ ਨਾਲ ਲੱਗਦੀ ਗੱਲ ਕਰੋ ਕਿ ਭਾਈ ਜੇਕਰ ਤੁਸੀਂ ਕੀਤੀਆਂ ਨੇ ਲੋਕਾਂ ਦੇ ਨਾਲ ਤਾਂ ਹੁਣ ਭੁਗਤੋ ਤੁਸੀਂ ਬੈਠ ਕੇ ਅੰਦਰ ਆ। ਹੁਣ ਐਵੇਂ ਨਾ ਡਰਾਮੇ ਕਰੋ, ਹੁਣ ਐਵੇਂ ਨਾ ਸੋਸੇਬਾਜ਼ੀ ਕਰੋ ਤੇ ਉੱਥੇ ਇਕੱਠੇ ਆ ਕੇ ਦਸ ਜਾਣੇ ਉੱਥੇ ਜਾ ਕੇ ਮੀਡੀਆ ਸੱਦ ਲਿਆ ਜੀ ਸਰਕਾਰ ਸਾਡੇ ਨਾਲ ਧੱਕਾ ਕਰਦੀ ਆ, ਸਰਕਾਰ ਸਾਡੇ ਨਾਲ ਐ ਕਰਦੀ ਆ। ਤੇ ਜਿਹੜਾ ਤੁਸੀਂ ਪੱਚੀ ਸਾਲ ਧੱਕਾ ਕੀਤਾ ਤੇ ਉਹ ਤੁਹਾਡੇ ਯਾਦ ਨਹੀਂ। ਤੁਸੀਂ ਕਿੰਨੇ ਮਾਵਾਂ ਦੇ ਪੁੱਤ ਖਪਾ ਦਿੱਤੇ ਉਹ ਤੁਹਾਡੇ ਯਾਦ ਨਹੀਂ। ਕਿੰਨੇ ਤੇ ਝੂਠੇ ਕੇਸ ਪਾ ਕੇ ਅੱਜ ਜੇਲ੍ਹਾਂ ਦੇ ਵਿੱਚ ਸੜ ਰਹੇ ਆ ਉਹ ਤੁਹਾਡੇ ਯਾਦ ਨਹੀਂ।
ਅੱਜ ਤੁਹਾਡਾ ਮਜੀਠੀਆ ਦੋ ਮਹੀਨੇ ਹੋਇਆ ਤੇ ਚੀਕਾਂ ਨਿਕਲ ਗਈਆਂ, ਤੇ ਉਦੋਂ ਤਾਂ ਕਹਿੰਦੇ ਜੀ ਗੱਬਰ ਸਿੰਘ ਆ ਗਿਆ, ਤੇ ਅੱਜ ਫਿਰ ਗੱਬਰ ਸਿੰਘ ਨੂੰ ਭਾਈ ਫਿਰ ਕਿਉਂ ਤੁਸੀਂ ਚੀਕਾਂ ਮਾਰਦੇ ਹੋ? ਜੇ ਤੁਹਾਡਾ ਹੈ ਹੀ ਗੱਬਰ ਆ ਤੇ ਉਹਨੂੰ ਰਹਿਣ ਦਿਓ। ਕਦੇ ਉਹ ਕੁਛ ਮੰਗਦਾ ਜੇਲ੍ਹ ਦੇ ਵਿੱਚ, ਕਦੇ ਕੁਛ ਮੰਗਦਾ, ਭੂਆ ਕੋਲੇ ਗਿਆਗਾ, ਫਿਰ ਕਹੂ ਜੀ ਮੇਰੇ ਅੱਜ ਚੂਹੇ ਨੇ ਦੰਦੀ ਵੱਢ ਲਈ ਹੈ, ਅੱਜ ਮੇਰਾ ਫਲਾਨਾ ਹੋ ਗਿਆ, ਧਮਕਾ। ਉਹ ਚੂਹਿਆਂ ਤੋਂ ਡਰੀ ਜਾਂਦਾ, ਜਿਹੜਾ ਕਿ ਪੈਂਤੀ ਸੈਂਤੀ ਗਨਮੈਨ ਲੈ ਕੇ ਜਿਹੜਾ ਬੜ੍ਹਕਾਂ ਮਾਰਨੀਆਂ ਸੌਖੀਆਂ ਹੁੰਦੀਆਂ ਨੇ, ਹਰ ਇੱਕ ਮਾਰ ਲੈਂਦਾ, ਪਰ ਜਦੋਂ ਉਹ ਗਨਮੈਨ ਪਰੇ ਹੋ ਜਾਣ ਤੇ ਫਿਰ ਬੰਦੇ ਦੀਆਂ ਚੀਕਾਂ ਨਿਕਲਦੀਆਂ, ਫਿਰ ਬੰਦੇ ਦਾ ਜਿਹੜਾ ਦਿਲ ਆ ਨਾ ਥੜ ਥੜ ਕੰਬਦਾ ਹੁੰਦਾਗਾ। ਤੇ ਇਸ ਕਰਕੇ ਜਿਹੜਾ ਹੁਣ ਭੁਗਤੋ ਭਾਈ, ਜਿਹੜਾ ਤੁਸੀਂ ਕੀਤਾ, ਜਿਹੜਾ ਜੋ ਤੁਹਾਡੇ ਉੱਤੇ ਪਰਚੇ ਪੰਜ ਹੋਣ, ਛੇ ਹੋਣ, ਸੱਤ ਹੋਣ, ਇਹਦੇ ਉੱਤੇ ਲੋਕਾਂ ਦਾ ਕੋਈ ਕਸੂਰ ਨਹੀਂ, ਇਹਦੇ ਉੱਤੇ ਸਰਕਾਰ ਦਾ ਕੋਈ ਕਸੂਰ ਨਹੀਂ। ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਕਹੂੰਗਾ ਕਿ ਭਾਈ ਜੋ ਤੁਸੀਂ ਕੀਤਾ ਉਹ ਭੁਗਤਣਾ ਤੁਹਾਨੂੰ ਪਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਕਮੈਂਟ ਜ਼ਰੂਰ ਲਿਖ ਦਿਓ, ਤੇ ਭੇਡਾਂ ਇਹਦੀਆਂ ਮਜੀਠੀ ਦੀਆਂ ਪਰੇ ਰਹਿਣ, ਤੇ ਵੀਡੀਓ ਨੂੰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।